ਖੁਸ਼ਖਬਰੀ ਇੱਕ ਹੈ ਤੁਹਾਡੀ ਪ੍ਰਾਪਤੀ ਦੀ, ਸਾਰੀ ਸਾਧ ਸੰਗਤ, ਜੋ ਕਿ ਮੈਂ ਸਮਝਦਾ ਕੋਈ ਸੌਖਾ ਕੰਮ ਨਹੀਂ, ਪਰ ਉਹ ਬਾਬਾ ਮੋਤੀ ਰਾਮ ਮਹਿਰਾ ਜੀ
ਫਿਰ ਗਿਆ ਚੱਕਰ ਪੁਣੇ ਦਾ ਖੇਲਾ, ਕਰ ਸੇਵਾ ਬੱਚਿਆਂ ਦੀ ਕਰੀਏ ਮਾਣ।
ਸ਼ਿਰ- ਸ਼ਿਰਕਤ ਕੀਤੀ ਇਸ ਪ੍ਰੋਗਰਾਮ ਦੇ ਵਿੱਚ ਔਰ ਬਾਹਰੋਂ ਜਿਹੜੀਆਂ ਜਥੇਬੰਦੀਆਂ ਆਈਆਂ, ਉਹਨਾਂ ਨੇ ਵੀ ਪੂਰਾ ਆਪਣਾ ਸਹਿਯੋਗ ਦੇਣ ਦਾ ਅਤੇ ਪਿਆਰ ਜਿਹੜਾ ਭਰਿਆ ਜਿਹੜਾ ਆਪਣਾ ਰੱਖਿਆ।
ਇੱਕ ਮਿੰਟ।
ਇਸ 'ਤੇ ਅੱਜ ਇੱਕ ਨਵੀਂ ਜੋ ਸਾਡੀ ਵਿਚਾਰ ਪਹਿਲਾਂ ਚੱਲ ਰਹੀ ਸੀ, ਵਿਚਾਰਧਾਰਾ ਸੀ, ਉਹਨੂੰ ਅਸੀਂ ਪੂਰਾ ਕਰਨ ਦੀ ਕੋਸ਼ਿਸ਼ ਵੀ ਕਰਦੇ ਰਹੇ, ਪਰ ਸਾਨੂੰ ਸਹਿਯੋਗ ਨਹੀਂ ਮਿਲ ਰਿਹਾ ਸੀ। ਅੱਜ ਸਾਨੂੰ ਲੱਗਦਾ ਬਾਬਾ ਜੀ ਨੇ ਮਿਹਰ ਕੀਤੀ ਹੈ, ਜਿਹੜੀ ਇੱਥੇ ਇੱਕ ਇਹ ਡਿਸਪੈਂਸਰੀ ਬਣਾਉਣ ਦੀ ਹੋ ਗਈ ਹੈ। ਉਹਦੇ ਲਈ ਤਕਰੀਬਨ ਤਿੰਨ ਚਾਰ ਲੱਖ ਰੁਪਏ ਸਾਡੇ ਕੋਲ ਆ ਚੁੱਕਾ ਹੈ ਅਤੇ ਸਾਡੇ ਪ੍ਰਧਾਨ ਜੀ ਬੜੇ ਹੀ ਵੱਡੇ ਦਿਲ ਵਾਲੇ ਨੇ, ਜੋ ਇਕੱਲੇ ਵੀ ਕਿਤੇ ਇਕੱਲੇ ਵੀ ਕਰ ਸਕਦੇ ਆ, ਪਰ ਨਹੀਂ, ਅਸੀਂ ਚਾਹੁੰਦੇ ਹਾਂ ਵੀ ਸਾਨੂੰ ਬਾਕੀ ਜਿਹੜੀ ਜਮਾਤ ਆ, ਬਾਕੀ ਸਾਧ ਸੰਗਤ ਆ, ਉਹਦਾ ਸਹਿਯੋਗ ਮਿਲੇ ਜਿਸ ਦੇ
ਜਿਹੜਾ ਸ਼ਹੀਦੀ ਦਿਹਾੜਾ ਮਨਾਉਂਦੀ ਹੈ। ਪ੍ਰਧਾਨ ਸਵਰਨ ਸਿੰਘ ਡੱਡੀਆਂ ਜੀ, ਜਨਰਲ ਸੈਕਟਰੀ ਸਰਦਾਰ ਜਗਦੀਸ਼ ਸਿੰਘ ਲੰਬਾ ਜੀ, ਕੈਸ਼ੀਅਰ ਬਸੰਤ ਸਿੰਘ ਖਮੋਤਰਾ ਜੀ ਤੇ ਬਾਕੀ ਸਾਰੀ ਟੀਮ ਉਹ ਬਹੁਤ ਬਹੁਤ ਵਧਾਈ ਦੀ ਪਾਤਰ ਹੈ ਕਿ ਜਿਨ੍ਹਾਂ ਨੇ ਇੱਕ ਦੁਆਬੇ ਏਰੀਆ ਦਾ ਇੱਕ ਮੇਨ ਆ ਇਹ। ਆਪਾਂ ਇਹਨੂੰ ਕਹਿ ਸਕਦੇ ਕਿ ਦੁਆਬੇ ਏਰੀਆ ਦਾ ਸਭ ਤੋਂ ਵੱਡਾ ਗੁਰਦੁਆਰਾ ਇੱਥੇ ਬਣਾਇਆ ਹੈਗਾ ਇਹਨਾਂ ਨੇ। ਤੇ ਅੱਜ ਉਹਦੀ ਜਿਹੜੀ ਚਰਚਾ ਹੈਗੀ ਆ, ਉਹ ਦੂ- ਬਾਕੀ ਸ਼ਹਿਰਾਂ 'ਚ ਵੀ ਹੁੰਦੀ ਹੈ ਕਿ ਟਾਂਡਾ ਸਭਾ ਨੇ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਹੈ।
ਅੱਜ ਜਿਹੜੀ ਡਿਸਪੈਂਸਰੀ ਸ਼ੁਰੂਆਤ ਕੀਤੀ ਹੈ ਜੀ ਪ੍ਰਧਾਨ ਜੀ ਨੇ, ਬਹੁਤ ਬਹੁਤ ਹਿੰਮਤ ਹੈ, ਸ਼ਲਾਘਾ ਹੈ, ਕਿਉਂਕਿ ਸ਼- ਪਹਿਲਾਂ ਇਹਨਾਂ ਨੇ ਜਿਹੜਾ ਸਿਲਾਈ ਸੈਂਟਰ ਵੀ ਸ਼ੁਰੂ ਕੀਤਾ ਸੀ, ਉਹ ਵੀ ਪ੍ਰਧਾਨ ਜੀ ਦੀ ਕੋਠੀ ਵਿੱਚ ਹੀ ਚੱਲਦਾ ਹੁੰਦਾ ਸੀ। ਪ੍ਰਧਾਨ ਜੀ ਦੀ ਸਾਰੀ ਐਫਰਟਸ ਹੈਗੀ ਹੈ ਤੇ ਅੱਜ ਜਿਹੜਾ ਗੁਰਦੁਆਰਾ ਸਾਹਿਬ ਬਣਿਆ ਜੀ, ਜਾਂ ਕਿਉਂਕਿ ਪ੍ਰਧਾਨ ਜੀ ਦਾ ਆਪਣਾ ਪਿੰਡ ਜਾਂ ਆਪਣੇ ਇਲਾਕੇ ਤੋਂ ਉਹਨਾਂ ਦਾ ਸਹਿਯੋਗ ਆ। ਬਾਕੀ ਫਿਰ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈਆਂ ਜੀ ਤੇ ਟਾਂਡਾ ਸਾਹਿਬ ਨੂੰ ਬਹੁਤ।
ਮਨਾਇਆ ਜਾਂਦਾ ਹੈ, ਜਿਹੜੀ ਕਿ ਸਾਡੀ ਕੌਮ ਦੀ ਸਪਿਰਿਟ ਹੈ, ਜਿਹੜੀ ਅਸੀਂ ਚਾਹੁੰਦੇ ਸੀ, ਉਹ ਇਹ ਬਿਲਕੁਲ ਇਨ ਬਿਨ ਉਹਦੇ ਪੂਰਨਿਆਂ ਤੇ ਚੱਲ ਰਹੇ ਨੇ ਔਰ ਇਹਦੇ ਵਧਾਈ ਦੇ ਪਾਤਰ ਨੇ, ਕਿਉਂਕਿ ਮੈਂ ਰਹਿ ਨਹੀਂ ਸਕਦਾ, ਸਰਦਾਰ ਸਤਿੰਦਰ ਸਿੰਘ ਰਾਜਾ ਜਿਹੜੇ ਚੀਫ ਐਡੀਟਰ ਨੇ ਟੌਪ ਨਿਊਜ਼ ਦੇ, ਉਹਨਾਂ ਨੇ ਬਹੁਤ ਸਾਰੀ ਇੱਥੇ ਵੀ ਸੁਣਤੇ ਆਇਆ ਕਿ ਕੁਝ ਘੱਟ ਸਾਥ ਹੈ। ਦੇਖੋ, ਇਹ ਜਿਹੜੀਆਂ ਸੰਸਥਾਵਾਂ ਨੇ ਆਮਦਨ ਦਾ ਜਰੀਆ ਨਹੀਂ ਹੁੰਦੀਆਂ, ਆਮਦਨ ਦਾ ਸਰੋਤ ਨਹੀਂ ਹੁੰਦੀਆਂ। ਇਹ ਤਾਂ ਜਿਹੜੀ ਹੁੰਦੀ ਹੈ, ਇਹ ਤਾਂ ਦੇਸ਼ ਭਗਤੀ ਦੀ ਇੱਕ ਕਿਸਮ ਦਾ ਉਹਦੇ ਵਿੱਚ ਬੱਝਣ ਵਾਸਤੇ ਉਹਦਾ ਸਰੋਤ ਹੁੰਦੀਆਂ ਨੇ। ਸੋ ਇਸ ਕਰਕੇ ਸਾਨੂੰ ਇੱਥੇ ਨਫੇ ਨੁਕਸਾਨ ਵਾਲੀਆਂ ਗੱਲਾਂ ਨਹੀਂ ਸੋਚਣੀਆਂ ਚਾਹੀਦੀਆਂ। ਬਾਬਾ ਮੋਤੀ ਰਾਮ ਮਹਿਰਾ ਜੀ ਨੇ ਸ਼ਹਾਦਤ ਦੇਣ ਲੱਗਿਆ ਕੋਈ ਨਫਾ ਨੁਕਸਾਨ ਨਹੀਂ, ਉਹਨਾਂ ਨੂੰ ਤਾਂ ਵਜ਼ੀਰੀਆਂ ਮਿਲਦੀਆਂ ਸੀ, ਉਹਨਾਂ ਨੂੰ ਜਗੀਰਾਂ ਮਿਲਦੀਆਂ ਸੀ, ਉਹਨਾਂ ਨੂੰ ਜਰਨੈਲੀਆਂ ਮਿਲਦੀਆਂ ਸੀ, ਉਹਨਾਂ ਨੂੰ ਦੇਸ਼ ਪ੍ਰਦੇਸ਼ ਦੇ ਰਾਜ ਮਿਲਦੇ ਸੀ। ਸੋ ਇਸ ਕਰਕੇ ਇਹ ਜਿਹੜਾ ਹਾਲ ਇੱਥੇ ਬਣਾਇਆ ਗਿਆ ਔਰ ਹਰ ਸਾਲ ਗੁਰੂ ਮਹਾਰਾਜ ਦਾ ਇੱਥੇ ਪਹਿਰਾ ਲਾ ਕੇ ਦਿਹਾੜਾ ਮਨਾਇਆ ਜਾਂਦਾ, ਮੈਂ ਸਮਝਦਾ ਬਹੁਤ ਵੱਡੀ ਗੱਲ ਹੈ। ਦੂਸਰੀ ਗੱਲ, ਜਿਹੜਾ ਡੱਡੀਆਂ ਸਾਹਿਬ ਦੀ ਵਾਈਫ ਦੇ ਨਾਂ ਦੇ ਉੱਤੇ ਇੱਥੇ ਡਿਸਪੈਂਸਰੀ, ਫ੍ਰੀ ਡਿਸਪੈਂਸਰੀ ਸ਼ੁਰੂ ਕੀਤੀ ਗਈ ਹੈ ਜਾਂ ਚੈਰੀਟੇਬਲ ਡਿਸਪੈਂਸਰੀ ਸ਼ੁਰੂ ਕੀਤੀ ਗਈ ਹੈ, ਮੈਂ ਸਮਝਦਾ ਇਹ ਬਹੁਤ ਵੱਡਾ ਉਪਰਾਲਾ। ਕਿਉਂ ਜਦੋਂ ਅਸੀਂ ਸ਼ੁਰੂ ਕੀਤਾ ਸੀ ਨਾ, ਤੇ ਮੈਂ ਜਦੋਂ ਉੱਥੋਂ ਪਹਿਲੋਂ ਪਹਿਲੋਂ ਟਾਂਡੇ ਆਇਆ, ਇੱਥੇ ਸਭਾ ਬਣਾਈ ਆ, ਉਦੋਂ ਅਸੀਂ ਇਹੀ ਵਿਚਾਰਾਂ ਕਰਦੇ ਰਹੇ ਸਾਂ, ਇਹਨਾਂ ਨੂੰ ਵੀ ਪਤਾ, ਲਾਂਬਾ ਸਾਹਿਬ ਨੂੰ, ਡੱਡੀਆਂ ਸਾਹਿਬ ਨੂੰ, ਵੀ ਅਸੀਂ ਪਹਿਲੋਂ ਨੀਂਹ ਰੱਖੀਏ, ਗਾਂਹ ਵਧਾਉਣ ਵਾਲੇ ਬੜੇ ਆ ਜਾਣੇ ਨੇ। ਤੇ ਜੇ ਅਸੀਂ ਕਹੀਏ ਵੀ ਸੌ ਪਰਸੈਂਟ ਸਾਡੀ।
ਅੱਜ ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ ਦਾ ਤੇਰ੍ਹਵਾਂ ਸ਼ਹੀਦੀ ਜੋੜ ਮੇਲ ਮੇਲਾ ਟਾਂਡਾ ਵੇ ਬਹੁਤ ਧੂਮਧਾਮ ਨਾਲ ਮਨਾ- ਮਨਾਇਆ ਗਿਆ, ਜਿਹੜਾ ਕਿ ਹਰ ਦੂਰੋਂ ਨੇੜਿਓਂ ਚੱਲ ਕੇ ਸਭ ਸੰਗਤਾਂ ਆਈਆਂ ਔਰ ਰੌਣਕ ਬਹੁਤ ਜ਼ਿਆਦਾ ਹੋਈ। ਹਰ ਪ੍ਰਕਾਰ ਦੇ ਤਰ੍ਹਾਂ ਜਿਹਨੇ ਵੀ ਕਿਸੇ ਦੀ ਸੇਵਾ ਸੀ, ਉਹਨੂੰ ਸੇਵਾ ਦਾ ਟਾਈਮ ਦਿੱਤਾ ਤਾਂ ਹਰ ਕੋਈ ਸੇਵਾ ਆਪਣੇ ਬਹੁਤ ਪੂਰੇ ਦਿਲ ਲਾ ਕੇ ਕੀਤੀ। ਕੋਈ ਇਹੋ ਜਿਹੀ ਗੱਲ ਨਹੀਂ ਸੀ ਜੋ ਕਿ ਆਪਣੇ ਥ- ਥਾਂ ਤੋਂ ਉਰਾਂ ਪਰਾਂ ਵੀ ਹੋਇਆ ਹੋਵੇ। ਸਾਰਿਆਂ ਨੇ ਆਪਣੇ ਲੰਗਰ ਪਾਣੀ ਛਕਿਆ ਔਰ ਚਾਹ ਪਾਣੀ ਪੀਤਾ ਅਤੇ ਬਹੁਤ ਜੋੜ ਮੇਲਾ ਵਧੀਆ ਸੀ। ਬਾਕੀ ਸਾਰੀਆਂ ਸਭਾਵਾਂ ਦਾ ਬਹੁਤ ਬਹੁਤ ਤਹਿ ਦਿਲ ਤੋਂ ਧੰਨਵਾਦ ਔਰ ਇਸ ਨੂੰ ਅਸੀਂ ਇਹੋ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਇੱਥੇ ਸੇਵਾ ਕੀਤੀ ਜਾਵੇ ਤਾਂ ਜੋ ਇਹ ਹੋਰ ਸੁੰਦਰ ਬਣ ਸਕੇ।